ਅਕਲ ਆਖਦੀ ਰੱਖਣੀ ਨਜ਼ਰ ਨੀਵੀਂ, ਇਸ਼ਕ ਆਖਦਾ ਵੇਖਣਾ ਚਾਹੀਦਾ ਏ। ਅਕਲ ਰੋਕਦੀ ਏ, ਇਸ਼ਕ ਆਖਦਾ ਏ, ਮੱਥਾ ਯਾਰ ਨੂੰ ਟੇਕਣਾ ਚਾਹੀਦਾ ਏ। ਅਕਲ ਰੋਕਦੀ ਏ, ਇਸ਼ਕ ਆਖਦਾ ਏ, ਮੱਥਾ ਯਾਰ ਨੂੰ ਟੇਕਣਾ ਚਾਹੀਦਾ ਏ। ਅਕਲ ਆਖਦੀ ਝੁੱਗੇ ਨੂੰ ਸਾਂਭ ਕੇ ਰੱਖ, ਆਪਣਾ ਆਪ ਸਮੇਟਣਾ ਚਾਹੀਦਾ ਏ। ਇਸ਼ਕ ਆਖਦਾ ਝੁੱਗੇ ਦਾ ਕੀ ਕਰਨਾ, ਝੁੱਗਾ ਬਾਲ ਕੇ ਸੇਕਣਾ ਚਾਹੀਦਾ ਏ। ਇਸ਼ਕ ਆਖਦਾ ਝੁੱਗੇ ਦਾ ਕੀ ਕਰਨਾ, ਝੁੱਗਾ ਬਾਲ ਕੇ ਸੇਕਣਾ ਚਾਹੀਦਾ ਏ। ਤੇ ਜੀਮ ਜਿਸ ਦਰਖਤ ਦਾ ਫਲ ਖਾਈਏ, ਉਹ ਸੁੱਕ ਜਾਵੇ, ਉਹਨੂੰ ਵੱਢੀਏ ਨਾ। ਜਿਹਨੂੰ ਯਾਰ ਕਹੀਏ, ਉਹਦੇ ਨਾਲ ਰਹੀਏ। ਜੱਗ ਦੇ ਤਾਨੇ ਪਿਛਾਂ ਹਟੀਏ ਨਾ। ਆਵਾਜ਼ ਨਹੀਂ ਆ ਰਹੀ ਤੁਹਾਡੀ, ਸੁਭਾਨ ਅੱਲਾਹ ਕਹੋ। ਉਹ ਜਿਹਨੂੰ ਯਾਰ ਕਹੀਏ, ਉਹਦੇ ਨਾਲ ਰਹੀਏ। ਜੱਗ ਦੇ ਤਾਨੇ ਪਿਛਾਂ ਹਟੀਏ ਨਾ। ਜਦੋਂ ਪੰਡ ਪ੍ਰੇਮ ਦੀ ਚਾ ਲਈਏ, ਉਹ ਲੱਗੇ ਭਾਰ ਭਾਵੇਂ ਉਹਨੂੰ ਸੱਟੀਏ ਨਾ। ਮੁਹੰਮਦ ਬੂਟਿਆ ਮਿਲੇ ਜੇ ਯਾਰ ਸੂਲੀ ਹੋ, ਝੂਟਾ ਝੂਟ ਲਈਏ ਪਿਛਾਂ ਹਟੀਏ ਨਾ। ਮੁਹੰਮਦ ਬੂਟਿਆ ਮਿਲੇ ਜੇ ਯਾਰ ਸੂਲੀ, ਝੂਟਾ ਝੂਟ ਲਈਏ ਪਿਛਾਂ ਹਟੀਏ ਨਾ। ਇਸ਼ਕ ਦੱਸਦਾ, ਇਸ਼ਕ ਦੱਸਦਾ ਜਾਚ ਨ ਜਾਚਿਆਂ ਨੂੰ, ਉਹ ਕਿਵੇਂ ਰੁੱਠੜਾ ਯਾਰ ਮਨਾਈਦਾ ਏ। ਅੱਗੇ ਯਾਰ ਦੇ ਕਰਕੇ ਮੂੰਹ ਕਾਲਾ, ਉਹਦੇ ਹੁਸਨ ਦਾ ਵਾਸਤਾ ਪਾਈਦਾ ਏ। ਅੱਗੇ ਯਾਰ ਦੇ ਕਰਕੇ ਮੂੰਹ ਕਾਲਾ, ਉਹਦੇ ਹੁਸਨ ਦਾ ਵਾਸਤਾ ਪਾਈਦਾ ਏ। ਮਾਰ ਮਾਰ ਅੱਡੀਆਂ ਏ ਭੰਨ ਦੇਂਦਾ, ਪੱਥਰ ਦਿਲ ਇਸ ਇਸ਼ਕ ਕਸਾਈ ਦਾ ਏ। ਅਲੀ ਹੈਦਰਾ ਯਾਰ ਨੂੰ ਤਾਂ ਪਾਈਏ, ਅਲੀ ਹੈਦਰਾ ਯਾਰ ਨੂੰ ਤਾਂ ਪਾਈਏ, ਤੇ ਜਦੋਂ ਆਪਣਾ ਆਪ ਗਵਾਈਦਾ ਏ। ਅਲੀ ਹੈਦਰਾ ਯਾਰ ਨੂੰ ਤਾਂ ਪਾਈਏ, ਜਦੋਂ ਆਪਣਾ ਆਪ ਗਵਾਈਦਾ ਏ। ਕਿ ਮਿਹਰਬਾਨਾ ਸੁਲਤਾਨਾ ਜ਼ੀਸ਼ਾਨਾ, ਬੜੇ ਕਰਮ ਕਮਾਏ ਨੀ ਭਲਾ ਹੋਵੀ, ਕੱਖਾਂ ਵਿੱਚ ਸਣ ਰੁਲਦੇ ਬਖਤ ਮੇਰੇ, ਕੱਖੋਂ ਲੱਖ ਬਣਾਏ ਨੀ ਭਲਾ ਹੋਵੀ। ਕੱਖਾਂ ਵਿੱਚ ਸਣ ਰੁਲਦੇ ਬਖਤ ਮੇਰੇ, ਕੱਖੋਂ ਲੱਖ ਬਣਾਏ ਨੀ ਭਲਾ ਹੋਵੀ। ਕਲਰ ਸ਼ੋਰ ਜ਼ਮੀਨ ਤੇ ਬੰਜਰ ਸਾਂ ਮੈਂ, ਬੂਟੇ ਕਰਮਾਂ ਦੇ ਲਾਏ ਨੀ ਭਲਾ ਹੋਵੀ। ਸਾਰਾ ਪਤਾ ਸਰਦਾਰ ਨੂੰ ਕੀਤੀਆਂ ਦਾ, ਉਹ ਸਾਰਾ ਪਤਾ ਸਰਦਾਰ ਨੂੰ ਕੀਤੀਆਂ ਦਾ, ਪਰਦੇ ਐਬਾਂ ਤੇ ਪਾਏ ਨੀ ਭਲਾ ਹੋਵੀ। ਸਾਰਾ ਪਤਾ ਉਹ ਸਰਦਾਰ ਨੂੰ ਕੀਤੀਆਂ ਦਾ, ਪਰਦੇ ਐਬਾਂ ਤੇ ਪਾਏ ਨੀ ਭਲਾ ਹੋਵੀ। ਇੱਜ਼ਤ ਆਬਰੂ ਮਾਲਕਾ ਹੱਥ ਤੇਰੇ, ਇੱਜ਼ਤ ਆਬਰੂ ਮਾਲਕਾ ਹੱਥ ਤੇਰੇ, ਪਰਦਾ ਪੋਸ਼ ਅਸਾਂ ਵੀ ਨੰਗਿਆਂ ਦਾ। ਹਾਂ, ਇੱਜ਼ਤ ਆਬਰੂ ਮਾਲਕਾ ਹੱਥ ਤੇਰੇ, ਪਰਦਾ ਪੋਸ਼ ਅਸਾਂ ਵੀ ਨੰਗਿਆਂ ਦਾ। ਇੱਜ਼ਤ ਆਬਰੂ ਮਾਲਕਾ ਹੱਥ ਤੇਰੇ, ਪਰਦਾ ਪੋਸ਼ ਅਸਾਂ ਵੀ ਨੰਗਿਆਂ ਦਾ। ਉਹ ਬੇਪਰਾਂ ਦੇ ਬੁੱਤੇ ਤੂੰ ਸਾਰਨਾ ਏ, ਤੇ ਟੋਰਾ ਟੋਰਨਾ ਏ ਲੂਲਿਆਂ ਲੰਗਿਆਂ ਦਾ। ਟੰਗਾਂ ਵਾਲੜੇ ਟੰਗਾਂ ਵਾਲੜੇ ਵੇਖ ਹੈਰਾਨ ਹੁੰਦੇ, ਐਸਾ ਢੰਗ ਲਾਉਣਾ ਬੇਢੰਗਿਆਂ ਦਾ। ਤੇ ਮੇਰੇ ਜਿਹੇ ਕਸੂਰੀ ਨੂੰ ਕੌਣ ਜਾਣੇ, ਜੇਕਰ ਰੱਬ ਹੋਵੇ ਸਿਰਫ ਚੰਗਿਆਂ ਦਾ। ਮੇਰੇ ਜਿਹੇ ਕਸੂਰੀ ਨੂੰ ਕੌਣ ਜਾਣੇ, ਜੇਕਰ ਰੱਬ ਹੋਵੇ ਸਿਰਫ ਚੰਗਿਆਂ ਦਾ।